ਵਧੀਆ ਜੀ, ਮਹਾਰਾਜ ਦੀ ਕਿਰਪਾ ਵਾ, ਬੜਾ ਵਧੀਆ ਸਾਨੂੰ ਰਿਸਪਾਂਸ ਮਿਲ ਰਿਹਾ। ਖਾਸ ਕਰਕੇ ਜੇ ਅੱਜ ਆਪਾਂ ਕਪੂਰਥਲੇ ਦੀ ਗੱਲ ਕਰ ਲਈਏ, ਅੱਜ ਸਾਡੇ ਮਹਾਜਨ ਭਾਈਚਾਰੇ ਨੇ ਬੜਾ ਵੱਡਾ ਇੱਥੇ ਇਕੱਠ ਕਰਕੇ ਸਾਨੂੰ ਵਿਸ਼ਵਾਸ ਵੀ ਦਵਾਇਆ ਕਿ ਅਸੀਂ ਤਕੜੇ ਹੋ ਕੇ ਭਾਰਤੀ ਜਨਤਾ ਪਾਰਟੀ ਦੀ ਮਦਦ ਕਰਾਂਗੇ। ਅਸੀਂ ਇਹ ਕਪੂਰਥਲਾ ਸੀਟ ਜਿਹੜੀ ਆ ਜਿਤਾ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਵਾਂਗੇ। ਇਸੇ ਤਰ੍ਹਾਂ ਹੋਰ ਵੀ ਹਲਕਿਆਂ ਦੇ ਵਿੱਚੋਂ ਬੜਾ ਵੱਡਾ ਜਿਹੜਾ ਰਿਸਪਾਂਸ ਸਾਨੂੰ ਮਿਲ ਰਿਹਾ। ਮੈਂ ਥੋੜ੍ਹਾ ਜਿਹਾ ਇੱਥੇ ਲੇਟ ਵੀ ਹੋ ਗਿਆ ਕਿਉਂਕਿ ਤਰਨਤਾਰਨ ਬੜੇ ਵੱਡੇ ਪ੍ਰੋਗਰਾਮ ਸੀ। ਉਹਨਾਂ ਪ੍ਰੋਗਰਾਮਾਂ ਦੇ ਵਿੱਚ ਵੀ ਲੋਕਾਂ ਨੇ ਬਹੁਤ ਵੱਡਾ ਵਿਸ਼ਵਾਸ ਤੇ ਯਕੀਨ ਦਵਾਇਆ ਕਿ ਅਸੀਂ ਇਸ ਵਾਰੀ ਭਾਰਤੀ ਜਨਤਾ ਪਾਰਟੀ ਨੂੰ ਜਿਹੜੀ ਵੋਟ ਪਾਉਣੀ ਆ, ਮੋਦੀ ਸਾਹਿਬ ਨੂੰ ਤੀਜੀ ਵਾਰੀ ਫਿਰ ਪ੍ਰਧਾਨ ਮੰਤਰੀ ਬਣਾਉਣਾ।
ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸਾਡੇ ਉਮੀਦਵਾਰ ਸਰਦਾਰ ਮਨਜੀਤ ਸਿੰਘ ਜੀ ਮੰਨਾ ਜੀ ਬਹੁਤ ਜ਼ੋਰ ਸ਼ੋਰ ਦੇ ਨਾਲ ਆਪਣੀ ਕੰਪੇਨ ਦੇ ਵਿੱਚ ਲੱਗੇ ਹੋਏ ਆ। ਹੁਣ ਵੀ ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ, ਥੋੜਾ ਲੇਟ ਹੋ ਗਏ ਉਹ, ਕਿਉਂਕਿ ਉਹਨਾਂ ਨੇ ਤਰਨਤਾਰਨ ਸਾਹਿਬ ਤੋਂ ਅੱਗੇ ਪਿੰਡਾਂ ਦੇ ਵਿੱਚ ਗਏ ਸੀਗੇ, ਉੱਥੋਂ ਹੁਣ 10-15 ਮਿੰਟ ਤਕਰੀਬਨ ਪਹੁੰਚ ਜਾਣਗੇ ਸਾਡੇ ਕੋਲ। ਅੱਜ ਸਾਡੇ ਕਪੂਰਥਲਾ ਸ਼ਹਿਰ ਦੇ ਸਾਡੇ ਮਹਾਜਨ ਸਭਾ ਵੱਲੋਂ ਸਾਡੇ ਯਸ਼ਪਾਲ ਮਹਾਜਨ ਜੀ, ਜਿਹੜੇ ਕਿ ਸਾਡੇ ਬਹੁਤ ਸੀਨੀਅਰ ਲੀਡਰ ਆ ਬੀਜੇਪੀ ਕਪੂਰਥਲਾ ਦੇ, ਅਤੇ ਉਹਦੀ ਸਮੁੱਚੀ ਟੀਮ, ਸਾਡੇ ਨੱਥੂ ਰਾਮ ਜੀ, ਈਸ਼ਾ ਜੀ, ਸਾਰੇ ਨੇ ਰਲ ਮਿਲ ਕੇ ਅੱਜ ਇੱਕ ਉਪਰਾਲਾ ਕੀਤਾ ਕਿ ਜੋ ਆਪਣੇ ਸਾਡੇ ਕੈਂਡੀਡੇਟ ਸਾਹਿਬ ਹਨ ਮੰਨਾ ਜੀ, ਉਹਨਾਂ ਨੂੰ ਜਿਹੜੇ ਆ ਸੰਗਤ ਦੇ ਦਰਸ਼ਨ ਕਰਾਉਣੇ ਆ, ਜਿਹੜੀ ਸ਼ਹਿਰ ਦੀ ਮਹਾਜਨ ਬਰਾਦਰੀ ਆ, ਉਹ ਸਾਰੇ ਇਕੱਠੇ ਹੋਏ ਆ ਇੱਥੇ ਤੇ ਇੱਥੇ ਅਸੀਂ ਅੱਜ ਪ੍ਰੋਗਰਾਮ ਰੱਖਿਆ। ਸੋ ਅਸੀਂ ਇਹੋ ਹੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਾਂ ਜਿਹੜਾ ਜਿੱਥੇ ਜਿੱਥੇ ਵੀ ਹੈਗਾ, ਉਹ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜੋ ਸਾਡੇ ਵਾਸਤੇ ਕੀਤਾ, ਜੋ ਉਹਨਾਂ ਨੇ ਦੇਸ਼ ਵਾਸਤੇ ਕੀਤਾ, ਜੋ ਉਹਨਾਂ ਦੀਆਂ ਪ੍ਰਾਪਤੀਆਂ ਆ, ਅਸੀਂ ਉਹਨਾਂ ਨੂੰ ਦੱਸੀਏ ਤਾਂ ਜੋ ਜਿਹੜਾ ਕਿ ਸਾਡੀ ਕੋਈ ਵੀ ਵੋਟ ਆ, ਉਹ ਕਮਲ ਦੇ ਨਿਸ਼ਾਨ ਤੋਂ 1 ਜੂਨ ਨੂੰ ਬਾਹਰ ਨਾ ਜਾਵੇ। ਸਾਡੀ ਇਹੋ ਹੀ ਸਾਰਿਆਂ ਨੂੰ ਬੇਨਤੀ ਆ ਕਿ 1 ਜੂਨ ਨੂੰ ਜਿਹੜਾ ਕਮਲ ਦਾ ਬਟਨ ਦਬਾ ਕੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਪ੍ਰਧਾਨ ਮੰਤਰੀ ਬਣ ਜਾਣਾ ਤੈਅ ਆ। ਸਾਡੀ ਕੋਸ਼ਿਸ਼ ਇਹੀ ਆ ਕਿ ਸਾਡਾ ਇੱਥੋਂ ਮੈਂਬਰ ਆਫ ਪਾਰਲੀਮੈਂਟ ਬਣ ਕੇ ਜਾਵੇ, ਤਾਂ ਜਿਹੜੇ ਪਹਿਲਾਂ ਇੱਥੋਂ ਮੈਂਬਰ ਆਫ ਪਾਰਲੀਮੈਂਟ ਬਣ ਕੇ ਡਿੰਪਾ ਜੀ ਗਏ ਸੀ ਜਾਂ ਕਈ ਪਹਿਲਾਂ ਹੋਰ ਵੀ ਗਏ ਆ, ਉਹਨਾਂ ਨੇ ਕਪੂਰਥਲੇ ਆ ਕੇ ਮੁੜ ਕੇ ਕਿਸੇ ਦੀ ਕੋਈ ਸਾਰ ਨਹੀਂ ਪੁੱਛੀ, ਕਿਸੇ ਦੀ ਬਾਤ ਨਹੀਂ ਪੁੱਛੀ।